ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਮੰਨਾ ਚੜਾ ਰਿਹਾ ਮੈਸ ਵੇਚੀ ਆਪਾਂ ਨੇ ਇੱਕ ਬੂਰੀ ਤੇ ਇੱਕ ਉਹ ਝੋਟੀ। ਬਾਈ ਉਹ ਨਹੀਂ ਆਏ ਵੇ ਆ ਹਰਿਆਣੇ ਤੇ। ਆਪਣਾ ਕਿਹੜਾ ਏਰੀਆ ਜੀ ਬੰਦਾ? ਗੋਣ ਮਾਜਰਾ। ਬਹੁਤ ਚੰਗੀਆਂ ਮੈਸਾਂ ਦਈਆਂ ਇਹਨਾਂ ਨੇ ਆਪਾਂ ਨੂੰ ਪਹਿਲਾਂ ਚਾਰ, ਤੇ ਵਿੱਚ ਲੈ ਜਾਂਦੇ ਆਪਾਂ ਤੋਂ ਜਿਹੜੀਆਂ ਦੇਣ ਵਾਲੀਆਂ ਹੁੰਦੀਆਂ। ਤੇ ਉਹ ਬਾਈ ਨੇ ਹੁਣੇ ਲਿਆ ਟੈਂਪੂ। ਚੱਲ ਚੱਲ ਪਰਲੇ ਸਿਰੇ ਪਰ ਬੰਨ੍ਹਦੇ ਸੋਨੀ। ਗੱਟੂ ਬਾਈ ਦੇ ਦੇਖ ਪੂਰਾ ਜ਼ੋਰ ਲੱਗਿਆ ਵਾ। ਸੁੰਡੀ ਕਿੱਥੇ ਮੰਨੇ?
ਉੱਧਰ ਖੜਾ, ਉੱਥੇ ਵਿੱਚ ਹੀ ਆਉਂਦੇ ਟੈਂਪੂ ਦੇ।
ਸੁੰਡੀ ਵਿੱਚ ਵੜਿਆ ਵਾ। ਆਹ ਸੁੰਡੀ ਜਾਊਗਾ ਹੁਣ ਨਾਲ ਹਰਿਆਣੇ ਮੈਂਸ ਲੈ ਕੇ ਆਊਗਾ ਹਨਾ। ਇਹਨੂੰ ਨਾਲ ਲੈ ਜਾ, ਕੱਪੜੇ ਪਾਇਆ ਫਿਰ। ਹੈਂ ਜਾਊਗਾ ਕਹਿੰਦਾ ਕੋਈ ਚੱਕਰ ਨਹੀਂ, ਇਹ ਨਹੀਂ ਡਰਦਾ। ਨਹਾ ਕੇ ਤਾਂ ਦੋ ਵਾਰ ਨਹਾ ਲਿਆ, ਹੁਣ ਪਾਊਗਾ ਕੱਪੜੇ।
ਕੱਪੜੇ ਪਾ ਗਿਆ।
ਦੁਨੀਆ ਚ ਆ ਫੜੇ ਨੇ।
ਝੋਟੀ ਦੇ ਥੋੜੀ ਜਿਹੀ ਅੱਖ ਤੇ ਸੱਟ ਵੱਜੀ ਤੀ ਇਹਦੇ।
ਜਾਊਗੀ ਲੰਗੀ ਲੰਗੀ।
ਚੱਲ ਖਿੱਚੂਗੀ ਸੋਨੀ ਇੱਕ ਲੱਖ ਤੇ, ਕਿਹੜਾ ਕਦੇ ਚੜੀ ਆ। ਸੌਖੀ ਹੋ ਚੜ ਗਈ। ਚਾਲ ਇਹ ਲਿਆ ਬਾਈ ਨੇ ਟੈਂਪੂ, ਇਹ ਵੀ ਨੇ ਵੀ ਹੁਣੇ ਲਿਆ ਹਨਾ ਟੈਂਪੂ। ਚਲੋ ਠੀਕ ਹੈ ਜੀ, ਸ਼ੇਅਰ ਕਰਿਓ ਵੱਧ ਤੇ ਵੱਧ ਤੇ ਕਮੈਂਟ ਕਰਿਓ ਕਿਵੇਂ ਲੱਗਿਆ ਆਪਣਾ ਕੰਮ ਕਾਰ। ਮੀਂਹ ਬਹੁਤ ਪੈ ਰਿਹਾ, ਪਾਣੀਓ ਪਾਣੀ ਕਰਤਾ ਮੀਂਹ ਨੇ। ਦੂਆ ਲੰਘ ਗਿਆ ਵੀਰ। ਚਲੋ ਠੀਕ ਹੈ ਜੀ, ਕਰਿਓ ਕਮੈਂਟ ਤੇ ਸ਼ੇਅਰ।